ਜੀ ਸਾਰੇ ਵੀਰਾਂ ਨੂੰ, ਜਿਵੇਂ ਕਿ ਤੁਹਾਨੂੰ ਪਤਾ ਹੈ, ਮੈਂ ਝੰਡ ਟ੍ਰੇਡਿੰਗ ਕੰਪਨੀ ਤੋਂ ਤੁਹਾਡਾ ਸੋਢੀ ਸਿੰਘ ਤੇ ਇਸ ਟਾਈਮ ਆ ਗਿਆ ਜੀ ਆਪਾਂ ਜਲੰਧਰ ਮਕਸੂਦਾ ਮੰਡੀ ਦੇ ਵਿੱਚ ਤੇ ਅੱਜ ਤੋਂ ਆਪਾਂ ਆਪਣੇ YouTube channel ਦੇ ਨਾਲ ਜੁੜ ਚੁੱਕੇ ਹਾਂ। ਤਰੀਕ ਹੈ ਜੀ ਅੱਜ 26/11/2024 ਤੇ ਸ਼ਾਮ ਦਾ ਟਾਈਮ ਆ ਤੇ ਇਸ ਟਾਈਮ ਹੈਗੇ ਆਪਾਂ ਗੋਭੀ ਵਾਲੇ ਫੜਾਂ ਤੇ। ਤੇ ਵੀਰ ਜੀ, ਜਿਵੇਂ ਕਿ ਅੱਜ ਮੈਂ ਹੁਣ ਤੁਹਾਨੂੰ ਦਿਖਾਣਾ ਆ, ਅੱਜ ਗੋਭੀ ਜਿਹੜੀ ਹੈਗੀ ਆ, ਇਹ ਵਾਲੀ ਗੋਭੀ ਦਾ ਰੇਟ ਹੈਗਾ ਜੀ 45 ਤੋਂ 46 ਰੁਪਏ ਖਰਚਾ ਉੱਪਰ। ਪੱਤਿਆਂ ਵਾਲੀ ਦਾ, ਤੇ ਜਿਹੜੇ ਮੂਹਰੇ ਗੱਡੀਆਂ ਆ ਰਹੀਆਂ ਵਾ, ਉਹਨਾਂ ਦਾ ਭਾਅ ਹੈਗਾ ਜੀ 40 ਤੋਂ 41 ਰੁਪਏ। ਤੇ ਰੇਟ ਥੋੜਾ ਜਿਹਾ ਤੇਜ਼ ਹੋਣ ਦਾ ਕਰਕੇ ਖੇਤਾਂ 'ਚੋਂ ਗੋਭੀ ਵੀ ਘੱਟ ਨਿਕਲ ਰਹੀ ਆ। ਤੇ ਜਿਹੜਾ ਹੈਗਾ ਵਾ ਮਾਹੌਲ ਹੈਗਾ ਇਸ ਟਾਈਮ, ਉਹ ਇਸੇ ਕਰਕੇ ਤੇਜ਼ ਆ, ਕਿਉਂਕਿ ਸਮੇਂ ਦੇ ਅਨੁਸਾਰ ਗੋਭੀ ਨੂੰ ਪਈ ਆ ਮਾਰ ਮੌਸਮ ਦੀ ਥੋੜੀ ਜੀ, ਤੇ ਇਸੇ ਕਰਕੇ ਗੋਭੀ 'ਚ ਮਾਹੌਲ ਦੀ ਥੋੜੀ ਜਿਹੀ ਤੇਜ਼ੀ ਜੀ ਆ। ਤੇ ਬਾਈ ਜੀ, ਜੇ ਆਪਣਾ ਇਹ ਚੈਨਲ ਤੁਹਾਨੂੰ ਵਧੀਆ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਵੀ ਕਰ ਦਿਆ ਕਰੋ ਬਾਈ। ਬਾਕੀ ਜੁੜੇ ਰਹੋ ਆਪਣੇ ਸੋਢੀ ਸਿੰਘ ਦੇ ਨਾਲ। ਧੰਨਵਾਦ ਸਾਰੇ ਵੀਰਾਂ ਦਾ, thank you.